ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਮੇਰੇ YouTube channel ਦੇ ਵਿੱਚ। ਅੱਜ ਆਪਾਂ ਇੱਕ ਖਾਸ ਟੌਪਿਕ ਦੇ ਉੱਪਰ ਗੱਲ ਕਰਨੀ ਆ, ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਗੁੰਮਰਾਹ ਕੀਤਾ ਜਾ ਰਿਹਾ ਆਪਾਂ ਨੂੰ, ਆਪਣੇ ਬੱਚਿਆਂ ਨੂੰ, ਪਬਲਿਕ ਨੂੰ ਬਹੁਤ ਜ਼ਿਆਦਾ ਵੱਡੇ ਲੈਵਲ 'ਤੇ ਗੁੰਮਰਾਹ ਕੀਤਾ ਜਾ ਰਿਹਾ। ਅਤੇ ਮੈਂ ਗੱਲ ਕਰਦਾ ਵਾਂ ਉਹ ਫੇਕ ਰੀਲਸ ਦੀ ਜੋ ਅੱਜ ਕੱਲ੍ਹ ਇੰਸਟਾਗ੍ਰਾਮ, YouTube ਦੇ ਉੱਪਰ ਜਾਂ ਫੇਸਬੁੱਕ ਦੇ ਉੱਪਰ ਕਾਫੀ ਜ਼ਿਆਦਾ ਮਾਤਰਾ 'ਚ ਵਾਇਰਲ ਹੋ ਰਹੀਆਂ ਨੇ। ਉਹਨਾਂ ਦਾ ਮੇਨ ਟੋਪਿਕ ਆ ਰਾਤੋਂ ਰਾਤ ਅਮੀਰ ਬਣਨ ਦਾ, ਵੀ ਉਹ ਲਾਲਚ ਦੇ ਰਹੇ ਨੇ ਸਾਰਿਆਂ ਨੂੰ ਵੀ ਰਾਤੋਂ ਰਾਤ ਅਮੀਰ ਬਣ ਜਾਂਗੇ। ਅਤੇ ਇਸੇ ਮਾਧਿਅਮ ਦੇ ਉਹ ਕੀ ਕਰਦੇ ਨੇ, ਤੁਹਾਨੂੰ ਆਪਣੀ ਸਕਰੀਨ ਦਿਖਾਉਣਗੇ, ਇੰਸਟਾਗ੍ਰਾਮ ਅਕਾਊਂਟ ਦਿਖਾਉਣਗੇ ਦਿਖਾਉਣਗੇ ਜੀ ਪਹਿਲੇ ਹਫ਼ਤੇ ਮੈਂ ਦਸ ਹਜ਼ਾਰ ਕਮਾਏ, ਦੂਸਰੇ ਹਫ਼ਤੇ ਮੈਂ ਪੰਦਰਾਂ ਕਮਾਏ ਅਤੇ ਮਹੀਨੇ ਦੇ ਵਿੱਚ ਮੈਂ ਢਾਈ ਲੱਖ, ਡੇਢ ਲੱਖ ਜਿੰਨਾ ਵੀ ਕਮਾ ਲਿਆ। ਇੱਦਾਂ ਦੀ ਵੀਡੀਓਜ਼ ਪਾ ਰਹੇ ਨੇ। ਅਤੇ ਇੱਕ ਜਿਹੜੇ ਆਲਰੇਡੀ ਪੇਜ ਕਾਫੀ ਚੱਲ ਰਹੇ ਨੇ, ਉਹ ਕੀ ਕਰਦੇ ਨੇ, ਜਾਂ ਬਲੋਗਰ ਕਹਿ ਲਓ, ਉਹ ਇੱਕ ਪਰਟੀਕੂਲਰ I D ਦੱਸਣਗੇ ਵੀ ਫਲਾਨਾ ਬੰਦਾ ਕੰਮ ਵਧੀਆ ਕਰ ਰਿਹਾ ਵਾ ਅਤੇ ਉਹਨੂੰ ਸਬਸਕ੍ਰਾਈਬ ਕਰੋ ਅਤੇ ਉਹ ਤੁਹਾਨੂੰ ਅੱਗੇ ਅਮੀਰ ਬਣਨਾ ਸਿਖਾਊਗਾ। ਜਦ ਕਿ ਤੁਸੀਂ ਉਹ I D ਜਦੋਂ ਚੈੱਕ ਕਰੋਗੇ, ਉਹਦੇ ਖੁਦ ਦੇ ਆਪਣੇ ਪੰਜ ਹਜ਼ਾਰ, ਦਸ ਹਜ਼ਾਰ ਜਾਂ ਪੱਚੀ ਹਜ਼ਾਰ ਫੋਲੋਅਰਸ ਹੁੰਦੇ ਨੇ। ਉਹ ਆਪ ਨਹੀਂ ਅਮੀਰ ਬਣ ਸਕਿਆ ਅਤੇ ਤੁਹਾਨੂੰ ਕਿੱਥੋਂ ਬਣਾ ਦੂਗਾ? ਇਹ ਬੜੀ ਸੋਚਣ ਵਾਲੀ ਗੱਲ ਆ ਅਤੇ ਲੋਕ ਇੱਦਾਂ ਗੁੰਮਰਾਹ ਹੋ ਰਹੇ ਨੇ। ਉਹ ਦੇਖੋ ਦੇਖੋ ਭੇਡ ਚਾਲ ਦੇ ਵਿੱਚ ਕੀ ਚੱਲਦਾ ਵਾ, ਭੇਡ ਚਾਲ ਹੋਈ ਪਈ ਆ ਵੀ ਲੋਕ ਆਪਣੇ ਰੋਜ਼ ਦੇ ਕੰਮ ਛੱਡ ਕੇ ਇਹਨਾਂ ਚੀਜ਼ਾਂ ਦੇ ਵੱਲ ਹੋ ਰਹੇ ਨੇ। ਅਤੇ ਤੁਹਾਨੂੰ ਕਰਨਾ ਕੀ ਚਾਹੀਦਾ? ਕਰਨਾ ਇਹ ਚਾਹੀਦਾ, ਮੈਂ ਨਹੀਂ ਕਹਿੰਦਾ ਵੀ ਰੀਲਸ ਬਣਾਉਣੀਆਂ ਗਲਤ ਨੇ, ਵੀਡੀਓਜ਼ ਬਣਾਉਣੀਆਂ ਗਲਤ ਨੇ, ਬਣਾਓ, ਪਰ ਆਪਣੇ ਕੰਮ ਨਾ ਡਿਸਟਰਬ ਕਰੋ। ਰੀਲਸ ਨੂੰ ਐਜ਼ ਏ ਆਪਣੀ ਹੋਬੀ ਮੰਨ ਲਓ, ਆਪਣਾ ਸ਼ੌਂਕ ਮੰਨ ਲਓ ਵੀ ਜਦੋਂ ਤੁਹਾਡਾ ਮਨ ਕੀਤਾ ਆਪਣੀ ਹਾਈ ਕੁਆਲਿਟੀ ਦੀ ਵੀਡੀਓ ਬਣਾਈ ਅਤੇ ਆਪਣੀ ਪਾਤੀ। ਉਹਦੇ ਵਿੱਚ ਵੀ ਤੁਹਾਨੂੰ ਅਗਰ ਤੁਸੀਂ ਕਹਿੰਦੇ ਹੋ ਵੀ ਆਪਾਂ ਪ੍ਰੋਫੈਸ਼ਨਲ ਲੈਵਲ 'ਤੇ ਪਹੁੰਚਣਾ, ਤਾਂ ਉਹਦੇ ਲਈ ਪੜ੍ਹਾਈ ਕਰਨੀ ਪੈਣੀ ਆ, ਉਹਦੇ ਲਈ ਆਪਾਂ ਨੂੰ ਡਿਜੀਟਲ ਮਾਰਕੀਟਿੰਗ ਸਕਿੱਲਸ ਡਿਵੈਲਪ ਕਰਨੇ ਪੈਣੇ ਨੇ। ਉਹਦੇ ਵਿੱਚ ਦੇਖਣਾ ਪੈਣਾ ਵਾ ਵੀ ਲੋਕ ਕਿੱਦਾਂ ਕਿੱਦਾਂ ਆਪਣੀਆਂ ਰੀਲਸ ਵਧੀਆ ਬਣਾ ਕੇ ਉਹਨਾਂ ਨੂੰ ਐਡਿਟ ਕਰਕੇ ਅਤੇ ਲੋਕਾਂ ਮੂਹਰੇ ਰੀਪ੍ਰਜੈਂਟ ਕਰਦੇ ਨੇ, ਜਿਹਦੇ ਨਾਲ ਆਡੀਅੰਸ ਕੀ ਆ, ਖੁਸ਼ ਹੋ ਕੇ ਤੁਹਾਡੀਆਂ ਵੀਡੀਓਜ਼ ਦੇਖ ਰਹੀ ਆ ਅਤੇ ਖੁਸ਼ ਹੋ ਕੇ ਵੀਡੀਓਜ਼ ਦੇਖੂਗੀ, ਉਹਦੇ ਨਾਲ ਤੁਹਾਡੀਆਂ ਰੀਲਾਂ ਹੋਰ ਚੱਲਣਗੀਆਂ, ਹੋਰ ਰੀਲਸ ਚੱਲਣਗੀਆਂ, ਸਟੋਰੀਜ਼ ਹੋਰ ਚੱਲਣਗੀਆਂ ਅਤੇ ਤੁਹਾਡੀ ਰੀਚ ਵਧੂਗੀ। ਸੋ ਇਹ ਸਾਰੀਆਂ ਚੀਜ਼ਾਂ ਫੇਕ ਨੇ। ਕੋਈ ਬੰਦਾ ਪਹਾੜਾਂ 'ਚ ਜਾਂਦਾ ਵਾ, ਕਹਿ ਦਿੰਦਾ ਵੀ ਮੈਂ ਢਾਈ ਲੱਖ ਕਮਾ ਲਿਆ, ਦੇਖੋ ਮੈਂ ਘੁੰਮਣ ਆਇਆ, ਤੁਸੀਂ ਇੱਥੇ ਕੀ ਕਰਦੇ ਹੋ, ਇੰਸਟਾਗ੍ਰਾਮ 'ਤੇ ਲੱਗ ਜਾਓ। ਇਹਦੇ ਨਾਲ ਕੀ ਆਪਣਾ ਘਰ ਦਾ ਮਾਹੌਲ ਵੀ ਖਰਾਬ ਹੁੰਦਾ। ਜਾਂ ਸਿਰਫ ਕਪਲਸ ਦੀਆਂ ਵੀਡੀਓ ਚੱਲ ਰਹੀਆਂ ਨੇ ਜੋ ਆਪਣੇ ਕਲਚਰ ਨੂੰ ਭੁੱਲ ਕੇ ਹੋਰ ਹੀ ਕੁਛ ਕਰੀ ਜਾ ਰਹੇ ਨੇ ਅਤੇ ਉਹ ਵੀਡੀਓਜ਼ ਕਾਫੀ ਵਾਇਰਲ ਹੋ ਰਹੀਆਂ ਨੇ। ਸੋ ਅਗਰ ਤੁਸੀਂ ਚਾਹੁੰਦੇ ਹੋ ਵੀ ਵਾਕਈ ਅਮੀਰ ਹੋਣਾ ਵਾ, ਰਾਤੋਂ ਰਾਤ ਨਹੀਂ ਹੋਊਗਾ ਬੰਦਾ, ਟਾਈਮ ਲੱਗਦਾ ਵਾ ਹਰ ਚੀਜ਼ ਨੂੰ। ਤੁਸੀਂ ਅੱਜ ਤੋਂ ਲੱਗੋਗੇ, ਹੋ ਸਕਦਾ ਛੇ ਮਹੀਨੇ ਬਾਅਦ ਤੁਸੀਂ ਆਪਣੀ ਰੀਚ 'ਤੇ ਪਹੁੰਚੋ, ਜਾਂ ਛੇ ਮਹੀਨੇ ਬਾਅਦ ਤੁਸੀਂ ਆਪਣੇ ਫੋਲੋਅਰਸ ਨੂੰ ਸਬਸਕ੍ਰਾਈਬ ਕਰਾਓ, ਚੈਨਲ ਸਬਸਕ੍ਰਾਈਬਰ ਵਧਣਗੇ, ਫਿਰ ਪੈਸੇ ਆਉਣੇ ਸ਼ੁਰੂ ਹੋਣਗੇ। ਇਹ ਨਹੀਂ ਵੀ ਇੱਕ ਮਹੀਨੇ 'ਚ ਹੀ ਹੋ ਜਾਣਗੇ। ਹਾਂ, ਕਈਆਂ ਦੇ ਹੋ ਵੀ ਜਾਂਦੇ ਹੋਣਗੇ, ਅਗਰ ਕੋਈ ਬਹੁਤ ਜ਼ਿਆਦਾ ਮਤਲਬ ਵਧੀਆ ਕੰਟੈਂਟ ਬਣਾ ਲਿਆ ਉਹਨਾਂ ਨੇ, ਇੱਕ ਮਹੀਨੇ 'ਚ ਵੀ ਟਾਰਗੇਟ ਪੂਰਾ ਕਰ ਦਿੰਦੇ ਨੇ, ਹਫ਼ਤੇ 'ਚ ਵੀ ਕਰ ਦਿੰਦੇ ਨੇ। ਹਾਂ, ਫਿਰ ਇਨਕਮ ਹੋਣੀ ਸ਼ੁਰੂ ਹੋ ਜਾਂਦੀ ਆ, ਪਰ ਉਹ ਹਰ ਬੰਦੇ ਦੇ ਉੱਪਰ ਐਪਲੀਕੇਬਲ ਨਹੀਂ ਹੈਗਾ। ਉਹ ਬੰਦੇ ਪੜ੍ਹੇ ਹੋਏ ਨੇ, ਉਹਨਾਂ ਨੂੰ I T ਦਾ ਸਾਰਾ ਕੁਝ ਪਤਾ ਵਾ, ਤਾਂ ਉਹ ਇੱਦਾਂ ਦੀਆਂ ਰੀਲਸ ਬਣਾ ਕੇ ਵਾਇਰਲ ਕਰਦੇ ਨੇ। ਸੋ ਇਹ ਸਿਰਫ ਫੇਕ ਆ, ਰਾਤੋਂ ਰਾਤ ਵੀ ਰੀਲਸ ਨਹੀਂ ਬਣਾ ਕੇ ਬੰਦਾ ਵਾਇਰਲ ਹੁੰਦਾ, ਇਹਨੂੰ ਟਾਈਮ ਲੱਗਦਾ। ਹਰ ਚੀਜ਼ ਦਾ ਪ੍ਰੋਸੈਸ ਆ, ਉਹ ਪ੍ਰੋਸੈਸ ਨੂੰ ਫੋਲੋ ਕਰਕੇ ਹੀ ਆਪਾਂ ਪੈਸੇ ਕਮਾ ਸਕਦੇ ਹਾਂ। ਗੁੰਮਰਾਹ ਹੋਣ ਦੀ ਲੋੜ ਨਹੀਂ। ਜਿਹੜੇ ਬੰਦੇ ਕਹਿੰਦੇ ਨੇ ਫੇਸਬੁੱਕ ਜਾਂ YouTube ਤੋਂ ਪੈਸੇ ਕਮਾਉਣੇ ਨੇ, ਉਹਨਾਂ ਨੂੰ ਪਹਿਲਾਂ ਆਪਣਾ ਟੌਪਿਕ ਡਿਸਾਈਡ ਕਰਨਾ ਪੈਣਾ ਵੀ ਕਿਹੜੇ ਟੌਪਿਕਸ ਦੇ ਉੱਪਰ ਵੀਡੀਓ ਬਣਾਉਣੀ ਆ, ਉਸ ਤੋਂ ਬਾਅਦ ਹੀ ਅੱਗੇ ਮੂਵ ਔਨ ਹੋ ਸਕਦੇ ਹੋ। ਜਿਵੇਂ ਕੋਈ ਕਾਮੇਡੀ 'ਤੇ ਬਣਾ ਰਿਹਾ, ਕਾਮੇਡੀ 'ਤੇ ਵਧੀਆ ਰੀਲਸ ਚੱਲ ਰਹੀਆਂ ਨੇ, ਕਾਮੇਡੀ 'ਤੇ ਬਣਾਓ। ਤੁਹਾਡੇ ਕੋਲ ਕੋਈ ਪੜ੍ਹਾਈ ਹੈਗੀ ਆ, ਸਾਇੰਸ ਨਾਲ ਰਿਲੇਟਡ, ਮੈਥਸ ਨਾਲ ਰਿਲੇਟਡ ਹੈਗੀ ਆ ਜਾਂ I T sector ਨਾਲ ਰਿਲੇਟਡ ਆ, ਇੱਦਾਂ ਦੇ ਉੱਪਰ ਬਣਾਓ। ਜਾਂ ਤੁਹਾਡੇ 'ਚ ਕੋਈ ਸਕਿੱਲਸ ਹੈਗੇ ਨੇ, ਡਰਾਇੰਗ ਵਧੀਆ ਕਰਦੇ ਹੋ, ਗਾਣਾ ਗਾਉਂਦੇ ਹੋ, ਜਾਂ ਤੁਸੀਂ ਲੈ ਕਹਿ ਲਓ ਵੀ ਮਤਲਬ ਸੇਲ ਵਧੀਆ ਕਰਦੇ ਹੋ ਔਨਲਾਈਨ ਪ੍ਰੋਡਕਟ, ਇੱਦਾਂ ਦੇ ਚੈਨਲ ਬਣਾਓ ਜਿਹਦੇ ਵਿੱਚ ਤੁਹਾਨੂੰ ਪਰਫੈਕਸ਼ਨ ਆ। ਉਹਦੇ ਨਾਲ ਤੁਸੀਂ ਆਪਣਾ ਸੋਸ਼ਲ ਮੀਡੀਆ 'ਤੇ ਗਰੋ ਕਰ ਸਕਦੇ ਹੋ ਅਤੇ ਅੱਗੇ ਵੱਧ ਸਕਦੇ ਹੋ। ਇਹਦੇ ਵਿੱਚ ਵੀ ਕੋਈ ਸ਼ੋਰਟਕੱਟ ਨਹੀਂ ਹੈਗਾ, ਇਹ ਵੀ ਟਾਈਮ ਕੰਜ਼ਿਊਮਿੰਗ ਪ੍ਰੋਸੈਸ ਹੈਗੇ ਨੇ। ਸੋ ਇੰਨੀ ਕੁ ਵੀਡੀਓ ਸੀ, ਧੰਨਵਾਦ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਰਿਓ, ਕਮੈਂਟ ਕਰਿਓ ਅਤੇ ਗੁੰਮਰਾਹ ਹੋਣ ਤੋਂ ਪਲੀਜ਼ ਬਚੋ ਇਹਨਾਂ ਚੀਜ਼ਾਂ ਤੋਂ।